ਇਹ ਜਿਹੜਾ ਕੰਮ ਕੀਤਾ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਅੱਗੇ ਨੂੰ ਜਿਹੜਾ ਉਹਨ ਪਰਿਵਾਰ ਬਚ ਗਿਆ ਸੀ ਖਾਸ ਕਰਕੇ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵ ਕਾਂਖਾ ਦੇ ਵਿਚਾਰੇ ਆਪਨੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੋਢੇ ਦੇ ਧੌੜ ਵਿੱਚ ਈਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਿਹਾ ਹੈ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ ਕਿ ਮੈਲੇ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਇਹ ਲਾਲਚ ਬਸ ਪੈ ਕੇ ਆ ਡਰ ਦੇ ਬਸ ਪੈ ਕੇ ਕੁੱਤਰੀਆਂ ਪਾਰਟੀਆਂ 'ਚ ਸ਼ਿਫਟ ਹੋ ਰਹੇ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਜਦ ਮੁੱਦਾ ਹੀ ਇਹ ਹੋ ਗਿਆ ਇਹ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਬੁੱਕਾ ਪਾਗਿਰਣ ਦਿਟਾਉਦੇ ਰਹੇ ਐ ਉਹਨਾਂ ਨੂੰ ਛੱਡ ਕੇ ਛਾਲਾ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਭ ਉਸ ਪਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਹੋਏ ਪੰਜਾਬੀਅਤ ਨੂੰ ਬਦਰਾਮ ਕਰ ਰਹੇ ਚੰਨੀ ਸਾਹਿਬ ਅੱਜ ਜਿੰਦਰ ਸਿੰਘ ਬਿੱਟੂ ਔਰ ਕਰਮਜੀਤ ਕੌਰ ਚੌਧਰੀ ਭਾਜਪਾ ਪਾਰਟੀ ਜੁਆਇਨ ਕਰ ਗਏ ਤਾਂ ਕਿਵੇਂ ਦੇਖਦੇ ਇਸ ਨੂੰ ਦੇਖੋ ਚੌਧਰੀ ਪਰਿਵਾਰ ਬਹੁਤ ਲੰਬੇ ਸਮੇਂ ਤੋਂ ਕਾਂਗਰਸ ਦੇ ਵਿੱਚ ਕੰਮ ਕਰ ਰਿਹਾ ਸੀ ਇਹਨਾਂ ਦੇ ਬਜ਼ੁਰਗਾਂ ਨੇ ਬਹੁਤ ਕਾਂਗਰਸ ਦੇ ਵਿੱਚ ਮਿਹਨਤ ਕੀਤੀ ਹੈ ਪਰ ਮੈਂ ਚੌਧਰੀ ਸੰਤੋਖ ਸਿੰਘ ਜੀ ਔਰ ਚੌਧਰੀ ਜਗਜੀਤ ਸਿੰਘ ਜੀ ਔਰ ਇਹਨਾਂ ਦੇ ਪਿਤਾ ਗੁਰਵੰਤਾ ਸਿੰਘ ਜੀ ਅਦਾਸਤ ਕਰਦਾ ਅੱਜ ਵੀ ਉਹਨਾਂ ਨੂੰ ਨਮਨ ਕਰਦਾ ਲੇਕਿਨ ਅੱਗੇ ਜਿਹੜਾ ਪਰਿਵਾਰ ਨੇ ਇਹ ਜਿਹੜਾ ਕੰਮ ਕੀਤਾ ਕਾਂਗਰਸ ਪਾਰਟੀ ਨੂੰ ਛੱਡਣ ਦਾ ਇਹਨਾਂ ਨੇ ਇਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਕਾਂਗਰਸ ਪਾਰਟੀ ਨੂੰ ਨੁਕਸਾਨ ਹੋਏਗਾ ਲੇਕਿਨ ਇਹਨਾਂ ਨੇ ਆਪਣੇ ਪਰਿਵਾਰ ਦਾ ਬਹੁਤ ਨੁਕਸਾਨ ਕਰ ਲਿਆ ਹੈ ਇਹਨਾਂ ਨੇ ਜਿਹੜਾ ਇਹ ਕੰਮ ਕੀਤਾ ਤਾਂ ਚੌਧਰੀ ਸਾਹਿਬ ਦੀ ਮੌਤ ਹੈ ਜਿਹੜੀ ਉਹ ਯਾਤਰਾ ਦੇ ਵਿੱਚ ਹਾਰਟ ਅਟੈਕ ਨਾਲ ਹੋਈ ਸੀ ਮੈਂ ਕਹਿੰਦਾ ਵੀ ਉਹ ਉਦੋਂ ਨਹੀਂ ਮਰੇ ਸੀ ਉਹਨਾਂ ਦੀ ਸੋਚ ਜਿੰਦਾ ਸੀ ਲੇਕਿਨ ਅੱਜ ਇਹਨਾਂ ਨੇ ਇਹ ਕਾਰਾ ਕਰਕੇ ਉਹਨਾਂ ਨੂੰ ਮਾਰ ਦਿੱਤਾ ਹੈ ਮੈਨੂੰ ਇਸ ਚੀਜ਼ ਦਾ ਬਹੁਤ ਦੁੱਖ ਹੈ ਇਹ ਇਸ ਕਰਕੇ ਨਹੀਂ ਕਿ ਵੋਟਾਂ ਵਧਣਗੀਆਂ ਕਿ ਘਟਣਗੀਆਂ ਇਸ ਦਾ ਅੰਦਾਜ਼ਾ ਨਹੀਂ ਲਗਾਇਆ ਜਾ ਸਕਦਾ ਨਾ ਹੀ ਮੈਂ ਕਦੇ ਵੋਟਾਂ ਦੇ ਨਾਲ ਹਰ ਚੀਜ਼ ਨੂੰ ਤੋੜਦਾ ਹਾਂ ਲੇਕਿਨ ਮੈਂ ਇਹ ਜ਼ਰੂਰ ਹੈ ਮੈਨੂੰ ਇਸ ਚੀਜ਼ ਦਾ ਦੁੱਖ ਹੈ ਕਿ ਇੱਕ ਪਰਿਵਾਰ ਜਿਹੜੇ ਨੇ 100 ਸਾਲ ਕਾਂਗਰਸ ਪਾਰਟੀ ਔਰ ਲੋਕਾਂ ਦੀ ਸੇਵਾ ਕੀਤੀ ਉਹਦੇ ਚ ਇੱਕ ਅਜਿਹਾ ਪੁੱਤ ਜੰਮਿਆ ਹੈ ਜਿਹੜੇ ਨੇ ਜਿਸ ਤਰ੍ਹਾਂ ਦਰਯੋਦਨ ਜੰਮਿਆ ਸੀ ਉਸਨੇ ਮਹਾਭਾਰਤ ਖਰਾ ਕੇ ਪਰਿਵਾਰ ਦਾ ਨਾਸ਼ ਕਰਤਾ ਸੀ ਇਸੇ ਤਰ੍ਹਾਂ ਇਸ ਜਿਹੜਾ ਵਿਕਰਮ ਹੈ ਤੇ ਇਸ ਪਰਿਵਾਰ ਨੇ ਦੇ ਬੰਦੇ ਜਿਹੜੇ ਪਿੱਛੇ ਉਹਨਾਂ ਦੀ ਮਾਤਾ ਜੀ ਇਹਨਾਂ ਨੇ ਕਾਂਗਰਸ ਨੂੰ ਛੱਡ ਕੇ ਆਪਣੇ ਇਹਨਾਂ ਦਾ ਆਪਣਾ ਨੁਕਸਾਨ ਹੋਇਆ ਹੈ ਇਹਨਾਂ ਦੇ ਪਰਿਵਾਰ ਦੀ ਅੱਗੇ ਨੂੰ ਰਾਜਨੀਤੀ ਦੀ ਜੀਵਨ ਅੱਜ ਮੈਨੂੰ ਲੱਗ ਰਿਹਾ ਕਿ ਖਤਮ ਹੋ ਗਿਆ ਚੰਨੀ ਸਾਹਿਬ ਲਗਾਤਾਰ ਲਗਾਤਾਰ ਜੋ ਚੋਟ ਮਾਸੂ ਗੁਰਵੰਤਾ ਸਿੰਘ ਜੀ ਉਸ ਤੋਂ ਬਾਅਦ ਚੋਹੀ ਸੰਤੋਖ ਸਿੰਘ ਜੀ ਉਸ ਤੋਂ ਬਾਅਦ ਚੌਧਰੀ ਜਗਤ ਸਿੰਘ ਇੱਕ ਪਰਿਵਾਰ ਚਾਰ ਪੀੜ੍ਹੀਆਂ ਦੌਰਾਨ ਲਗਾਤਾਰ ਸੰਗਠਨ ਦੀ ਪਾਰਟੀ ਜਿਹੜੀ ਹੈਗੀ ਬੀਜ ਚਲੰਗਰੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਚੌਧਰੀ ਗਰਵੰਤਾ ਸਿੰਘ ਜੀ ਚੌਧਰੀ ਜਗਜੀਤ ਸਿੰਘ ਜੀ ਚੌਧਰੀ ਸੰਤੋਖ ਸਿੰਘ ਜੀ ਦਾ ਮੈਂ ਆਪ ਸਤਕਾਰ ਕਰਦਾ ਤੇ ਅੱਜ ਵੀ ਕਰਦਾ ਤੇ ਅਗਲੇ ਵੀ ਕਰਦਾ ਰਹਾਂਗਾ ਜੀ ਚੌਧਰੀ ਜਗਜੀਤ ਸਿੰਘ ਜੀ ਇੱਥੇ ਤੱਕ ਕਿ ਮੇਰੇ ਮੈਂਟਰ ਸੀ ਮੈਂ ਉਹਨਾਂ ਦੀ ਉਂਗਲੀ ਫੜ ਕੇ ਅੱਗੇ ਵਧਿਆ ਤੇ ਲੇਕਿਨ ਅੱਗੇ ਨੂੰ ਜਿਹੜਾ ਹੁਣ ਪਰਿਵਾਰ ਬਚ ਗਿਆ ਸੀ ਖਾਸਔਰਤ ਇਹਨਾਂ ਦਾ ਬੇਟਾ ਤੇ ਚੌਧਰੀ ਸਾਹਿਬ ਦੀ ਪਤਨੀ ਇਹਨਾਂ ਨੇ ਮਹੱਤਵਕਾਂਖਸ਼ਾ ਦੇ ਵਿਚ ਆ ਕੇ ਆਪਣੀ ਐਰੋਗੈਂਸ ਨੂੰ ਜਿਹੜੇ ਜਿਸ ਤਰ੍ਹਾਂ ਲੋਕ ਕਹਿੰਦੇ ਕਿ ਇਹਨਾਂ ਦੇ ਮੁੰਡੇ ਦੇ ਧੌਣ ਵਿੱਚ ਕੀਲਾ ਹੈ ਉਹ ਨਹੀਂ ਸੰਭਾਲ ਸਕੇ ਆਪਣੇ ਆਪ ਨੂੰ ਉਹਨਾਂ ਨੂੰ ਚਾਹੀਦਾ ਸੀ ਕਿ ਸਬਰ ਕਰਕੇ ਪਾਰਟੀ ਦੇ ਨਾਲ ਲੱਗੇ ਰਹਿੰਦੇ ਪਾਰਟੀ ਨੇ ਬਹੁਤ ਕੁਝ ਦਿੱਤਾ ਸਾਰੀ ਉਮਰ ਰਾਜ ਵਿੱਚ ਹੀ ਰਿਹਾ ਹੈ ਵਿਕਰਮ ਤੇ ਉਹਦੀ ਮਾਂ ਤੇ ਇਹਨਾਂ ਨੂੰ ਚਾਹੀਦਾ ਸੀ ਸਬਰ ਕਰਦੇ ਇੱਕ ਐਮਐਲਏ ਦਾ ਘਰ ਵਿੱਚ ਆਏਗਾ ਸੀ ਨਾ ਕਾਂਗਰਸ ਵੱਲੋਂ ਤੇ ਲੇਕਿਨ ਇਹਨਾਂ ਨੇ ਆਪਣੀ ਰਾਜਨੀਤੀ ਖਾਦਮ ਕੀਤੀ ਮਨੂ ਤੋਂ ਕਿ ਇਸ ਗੱਲ ਦਾ ਵੋਟਾਂ ਨੇ ਖਾਦੀ ਕੜੀ ਪਤਾ ਨਹੀਂ ਕਿੰਨੀਆਂ ਨੇ ਇਹਦੇ ਨਾਲ ਟਟਣੀਆਂ ਤੇ ਕਿੰਨੀਆਂ ਇਹਨਾਂ ਦੇ ਜਾਣ ਨਾਲ ਬਚ ਜਾਣੀਆਂ ਇਸ ਗੱਲ 'ਚ ਮੈਂ ਪੈਂਦਾ ਨਹੀਂ ਸਰ ਜੀ ਜੇਕਰ ਬਾਕੀ ਜਾਏ ਤਾਂ ਕਿਉਂਕਿ 2022 'ਚ ਆਪ ਨੇ ਕਾਫੀ ਮਦਦ ਕੀਤੀ ਚੌਧਰੀ ਪਰਿਵਾਰ ਕੀ چناب ہوئے تھے دو ہزار میں اس میں بھی آپ نے مدد کی لیکن آپ کے خلاف ہی وہ بیان بازی کرتے نظر آئے خلاف جب سے ٹکٹ ملی تب سے وہ بیان بازی نہیں ہوئی لیکن آج کئی لیڈر وہ نہیں صرف اور بھی کئی لیڈر جیسے تجندر سنگھ بٹو ایک بڑا چہرہ تھے کانگریس کا سہ پرباری تھے ہماچل تھے تو کمیٹی ممبر بھی رہے آل انڈیا کمیٹی کانگریس کے تو ان کا پارٹی جوائن کرنا اور ਤਕਰੀਬਨ ਲੀਡਰਸ਼ਿਪ ਜੋ ਭਾਜਪਾ ਜਾਂ ਆਮ ਆਦਮੀ ਪਾਰਟੀ ਵਿੱਚ ਚਲੇ ਜਾਣਾ ਤਾਂ ਐਸੀ ਕਾਂਗਰਸੀ ਹੋਏ ਕਮਜ਼ੋਰ ਹੋਤੀ ਨਜ਼ਰ ਨਹੀਂ ਆ ਰਹੀ ਇਹ ਜਿਹੜੇ ਲੋਕ ਹੈ ਸਮਾਜ ਦੇ ਨੂੰ ਬਦਲਾ ਕਰ ਰਹੇ ਇਹ ਨਾਲ ਜਬਸ ਪਹਿ ਕੇ ਜਾਂ ਡਰ ਦੇ ਬਸ ਪਹਿ ਕੇ ਦੂਸਰੀਆਂ ਪਾਰਟੀਆਂ ਸ਼ਿਫਟ ਹੋ ਰਹੇ ਇਹ ਲੋਕਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਗਾਣਾ ਅੱਜ ਜਦ ਮੁੱਦਾ ਇਹ ਹੋ ਗਿਆ ਕਿ ਜਿਹੜੇ ਲੋਕ ਸਮਾਜ ਨੂੰ ਲੋਕਾਂ ਨੂੰ ਜਿਨ੍ਹਾਂ ਨੇ ਵੋਟਾਂ ਪਾ ਗਏ ਉਹਨਾਂ ਨੂੰ ਜਿਤਾਉਂਦੇ ਰਹੇ ਹੈ ਉਹਨਾਂ ਨੂੰ ਛੱਡ ਕੇ ਛਾਲਾ ਮਾਰੀਆਂ ਦੂਸਰੇ ਪਾਸੇ ਇਹਨਾਂ ਲੋਕਾਂ ਨੂੰ ਸਭ ਕੁਝ ਸਪਾਉਣ ਵਾਸਤੇ ਅੱਜ ਜਲੰਧਰ ਹੀ ਨਹੀਂ ਪੂਰੇ ਪੰਜਾਬ ਦੇ ਲੋਕ ਅੱਜ ਤਿਆਰ ਹੋਏ ਹੋਏ ਪੰਜਾਬੀਅਤ ਨੂੰ ਬਦਨਾਮ ਕਰ ਰਹੇ ਹਨ ਇਹਨਾਂ ਨੇ ਜਲੰਧਰ ਦਾ ਬਦਨਾਮ ਕੀਤਾ ਹੈ ਇਹਨਾਂ ਨੇ ਆਪਣੀ ਕੌਮ ਨੂੰ ਬਦਨਾਮ ਕੀਤਾ ਹੈ ਇਹਨਾਂ ਨੇ ਅੱਜ ਪੰਜਾਬ ਨੂੰ ਬਦਨਾਮ ਕੀਤਾ ਹੈ ਅਜਿਹੇ ਰਾਜਨੀਤਿਕ ਨੇਤਾ ਨਹੀਂ ਚਾਹੀਦੇ ਜਿਹੜੇ ਰੋਜ਼ ਆਪਣੀਆਂ ਪਾਰਟੀਆਂ ਬਦਲਦੇ ਹੈ ਇਹ ਆ ਸਿਰਫ ਆਪਣੇ ਪਰਿਵਾਰ ਵਾਸਤੇ ਹੀ ਦੇਖਦੇ ਆ ਕਿ ਮੇਰੇ ਪਰਿਵਾਰ ਦਾ ਇਹ ਹੋ ਜਾਵੇ ਮੇਰੇ ਦਾ ਫਲਾਣਾ ਹੀ ਬਣ ਜਾਵੇ ਯਾਰ ਇੱਕ ਮੈਂਬਰ ਤੁਹਾਡਾ ਐਮਐਲਏ ਹੈਗਾ ਹੁਣ ਬਜ਼ੁਰਗ ਔਰਤ ਨੂੰ ਜ਼ਰੂਰੀ ਐ ਐਮਐਲਏ ਬਣਾਣਾ ਐਮਪੀ ਬਣਾਉਣਾ ਅਸੀਂ ਆ ਨੂੰ ਟੱਚ ਕਰ ਰਹੇ ਆ ਉਹ ਇਸ ਕਰਕੇ ਸਬਰ ਸੰਤੋਖ ਜਿਹੜਾ ਜ਼ਰੂਰੀ ਐ ਚੌਧਰੀ ਪਰਿਵਾਰ ਇਹਨਾਂ ਦੇ ਬਜ਼ੁਰਗਾਂ ਨੇ ਸਬਰ ਰੱਖਿਆ ਉਹਨਾਂ ਨੂੰ ਟਿਕਟਾਂ ਵੀ ਜੇ ਕਈ ਵਾਰ ਮੰਤਰੀ ਵੀ ਨਹੀਂ ਲਿਆ ਲੇਕਿਨ ਉਹ ਪਾਰਟੀ ਦੇ ਨਾਲ ਚੱਲੇ ਰਹੇ ਆ ਤੇ ਬਾਅਦ ਦੇ ਵਿੱਚ ਸਾਰਾ ਕੁਝ ਪਾਰਟੀ ਨੇ ਦਿੱਤਾ ਵੀ ਆ ਇਸ ਕਰਕੇ ਇਹ ਗੱਲੋਂ ਆਪਾਂ ਹੋ ਰਹੀ ਹੈ ਕਿ ਕਹਿੰਦੇ ਪਹਿਲੇ ਉਹਦਾ ਪਿਆਰਾ ਇੱਕ ਮੋਟਾ ਤੇ ਪ੍ਰਧਾਨ ਮੰਤਰੀ ਦਾ ਬਿਆਨ ਹੈ ਨਾ ਇਹ ਵਿੱਚ ਕਿ ਕਿ ਸੀਏ ਨਾ ਹੁੰਦਾ ਤਾਂ ਮਾਰੇ ਸਿਕ ਭਾਈ ਬਹਿਨੋ ਦਾ ਕੀ ਹੁੰਦਾ ਹੁਣ ਕਾ ਕੀ ਬੁਣਾ ਤਾਂ ਲੇਕਿਨ ਕਾਂਗਰਸ ਇਸ ਦਾ ਵੀ ਵਿਰੋਧ ਕਰ ਰਹੀ ਹੈ ਐਸਾ ਲੱਗਦਾ ਹੈ ਕਿ 1984 ਦਾ ਬਜਟ ਕਿਆ ਕੀ ਆਣਾ ਹੋਤਾ ਸੀਏ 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 ਵਾਜਿ ਛੱਡੋ ਮੈਂ ਬਨਾਰ ਪੰਜਾਬ ਦੀ ਗੱਲ ਕਰਾਂ ਅੱਛਾ ਉਹ ਤਾਂ ਕਹਿੰਦੇ ਪਹਿਲੇ ਕਿ ਬਈ ਹਾਂ ਸਰ ਮਜੀ ਕਰੋ ਕਰੋ ਉਹਨਾਂ ਨੇ ਕਿਹਾ ਕਿ ਭਈ ਕਾਂਗਰਸ ਨੇ ਸਾਡੇ ਨਾਲ ਲਗਾ ਕੀਤਾ ਹੈ ਸਾਡੇ ਪਰਿਵਾਰ ਦਾ ਬੰਦਾ ਜਿਹੜਾ ਸੀਗਾ ਸਾਰਾ ਸੀਗਾ ਸਾਡੇ ਪਰਿਵਾਰ ਤੋਂ ਸਾਡੇ ਇਹਨੇ ਇਹਨੇ ਕਿਹਾ ਮੈਂ ਉਹਦੇ ਬਾਰੇ ਬਹੁਤ ਕੁਝ ਕਹਿ ਚੁੱਕਿਆ ਹੁਣੇ ਕੋਈ ਸੁਣ ਲਿਆ ਹੋਵੇ ਅੱਛਾ ਸਰ ਜੋ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਹੈ ਉਹਨਾਂ ਤੀ ਲੋਕ ਔਰ ਜਸਸ਼ੀਲ ਦੇ ਕੋ ਉਹ ਇਹ ਕਹਿ ਰਹੇ ਹੈ ਕਿ ਲੋਕੋ ਕੋ ਕੰਮ ਕਰਾਉਣੇ ਕੇ ਖਰਚਾ ਜਾਣਾ ਪੜੇਗਾ ਅਗਰ ਚੰਨੀ ਸਾਹਿਬ ਯਹਾਂ ਸੇ ਜਿੱਤਦੇ ਹੈ ਤਾਂ ਕਿਉਂਕਿ ਉਹ ਤਾਂ ਕਹਤੇ ਯਹਾਂ ਕੇ ਆਏ ਨਹੀਂ ਮੈਂ ਬਾਹਰੋਂ ਨਹੀਂ ਆਇਆ ਦੁਆਬਾ ਮੇਰਾ ਘਰ ਹੈ ਮੈਂ ਆਪਣੇ ਘਰ ਆਇਆ ਤੇ ਘਰ ਹੀ ਰਹਾਂਗਾ ਬਾਹਰੋਂ ਇਹ ਆ ਰਹੇ ਆਂ ਬੰਦੇ ਕੋਈ ਅਕਾਲੀ ਦਰ ਤੋਂ ਆਕੇ ਬੀਜੇਪੀ ਜਾ ਰਹੇ ਆ ਕੋਈ ਆਮ ਆਦੀ ਪਾਰਟੀ ਤੋਂ ਬੀਜੇਪੀ ਜਾ ਰਹੇ ਆ ਕੋਈ ਬੀਜੇਪੀ ਤੋਂ ਕਿਤੇ ਹੋਰ ਜਾ ਰਿਹਾ ਇਹ ਧੋਖਾ ਦੇ ਰਹੇ ਲੋਕਾਂ ਨੂੰ ਮੈਂ ਤਾਂ ਲੋਕਾਂ ਦੇ ਵਿੱਚ ਆਇਆ ਕਿ ਹੁਣ ਮੈਨੂੰ ਅਪਣਾਓ ਮੈਂ ਤੁਹਾਡਾ ਆਪਣਾ ਹੈ ਮੈਨੂੰ ਗੋਦ ਲੈ ਕੇ ਇੱਥੇ ਰੱਖੋ ਔਰ ਮੈਂ ਇਥੇ ਰਹਿਣ ਆਇਆ ਕੋਈ ਭੱਜਣ ਨਹੀਂ ਆਇਆ ਇਹ ਨਾ ਮੰਗੂ ਮੈਂ ਆਪਣੀਆਂ ਲਿੱਤਾਂ ਜਾਨ ਪਾ ਕੇ ਖੜਨ ਜਾਣਦਾ ਮੇਰੇ ਬਜ਼ੁਰਗਾ ਨੇ ਮੈਨੂੰ ਇਹ ਸਿਖਾਇਆ ਮੇਰੇ ਸੰਸਕਾਰ ਐਸੇ ਹੈ ਕਿ ਮੈਂ ਧੋਖਾ ਦੇਣ ਵਾਲਾ ਨਹੀਂ ਹੈ ਮੈਨੂੰ ਜੋ ਬਜ਼ੁਰਗਾ ਨੇ ਸਿਖਾਇਆ ਓਏ ਸਿਖਾਇਆ ਕਿ ਅੱਧੀ ਖਾ ਲੋ